ਮੈਂ ਸਟਾਰਟਿੰਗ ਮੇਰਾ ਜਦ ਪੁਣੇ ਤੋਂ ਸਟਾਰਟ ਕੀਤਾ, ਜੰਮੂ ਜਾਣਾ।
ਹਾਂਜੀ, ਇੱਕ, ਅਹ, ਹੁਣ ਤੁਹਾਨੂੰ ਪਤਾ ਸੀ ਪੰਜਾਬ ਅੱਜ ਬੰਦ ਹੋਣਾ?
ਨਾ, ਕੁਝ ਵੀ ਨਹੀਂ, ਕੋਈ ਖਬਰ ਨਹੀਂ, ਕੁਝ ਨਹੀਂ। ਹੁਣ ਪਤਾ ਚੱਲਿਆ ਪਾਣੀ ਵੀ ਨਹੀਂ ਹੈ, ਬੱਚਾ ਹੈ ਨਾਲ ਛੋਟਾ, ਕਰੀ ਤਾਂ ਕਰੀ ਕੀ ਨਾ। ਅਨਾਉਂਸਮੈਂਟ ਹੋ ਰਹੀ ਤਾਂ ਬਾਹਰ ਅਨਾਉਂਸਮੈਂਟ ਹੋ ਰਹੀ, ਅੰਦਰ ਕੋਈ ਅਨਾਉਂਸਮੈਂਟ ਨਹੀਂ, ਕੋਈ ਇਨਫੋਰਮੇਸ਼ਨ ਨਹੀਂ, ਕੁਝ ਵੀ ਨਹੀਂ ਰੋਟੀ ਪਾਣੀ ਦਾ ਕੋਈ ਹਿਸਾਬ ਨਹੀਂ, ਸਾਫ ਸਫਾਈ ਵਾਲੇ ਕੋਈ ਨਹੀਂ ਆ ਰਹੇ, ਕਰੀਏ ਕੀ ਨਾ।
ਜੀ। ਰੇਲਵੇ ਰੇਲਵੇ ਵੱਲੋਂ ਕੋਈ ਅਫਸਰ ਤੁਹਾਡੇ ਕੋਲ ਪਹੁੰਚੇ ਨਹੀਂ?
ਕੋਈ ਵੀ ਨਹੀਂ ਆਇਆ, ਕੋਈ ਅਫਸਰ ਨਹੀਂ ਆਇਆ। ਜਿਹੜਾ ਅੰਦਰ ਦੇ ਸਟਾਫ ਹੈ, ਸਟਾਫ ਵੀ ਗਾਇਬ ਹੋ ਗਿਆ। ਹੁਣ ਤਾਂ ਪਤਾ ਲੱਗਿਆ ਪਾਣੀ ਵੀ ਚਲਾ ਗਿਆ, ਪਾਣੀ ਵੀ ਨਹੀਂ ਅੰਦਰ।
ਜੀ।
ਚਾਰ ਘੰਟੇ ਕਹਿ ਰਹੇ, ਹੁਣ ਚਾਰ ਵਜੇ ਤੱਕ ਨਹੀਂ ਚੱਲਣਾ। ਇਧਰੋਂ ਫਿਰ ਚਾਰ ਘੰਟੇ ਦਾ ਸਫ਼ਰ, ਫਿਰ ਅੱਗੇ ਜਾਣਾ, ਬੱਚੇ ਨਾਲ ਕੀ ਕਰੇਗਾ?
ਚਾਰ ਵਜੇ ਤੱਕ ਤੁਹਾਨੂੰ ਕੋਈ ਤੁਹਾਨੂੰ ਲੱਗਦਾ ਪ੍ਰਸ਼ਾਸਨ ਦਾ ਕੋਈ ਸਹਿਯੋਗ ਜਾਂ ਪ੍ਰਸ਼ਾਸਨ ਵੱਲੋਂ ਤੁਹਾਡੀ ਕੋਈ ਸਹੂਲਤ ਮਿਲੀ ਹੈ ਤੁਹਾਨੂੰ ਪ੍ਰਸ਼ਾਸਨ ਵੱਲੋਂ?
ਹਜੇ ਤੱਕ ਤਾਂ ਕੁਝ ਵੀ ਨਹੀਂ ਮਿਲੀ। ਸਵੇਰ ਦਾ ਅਸੀਂ ਇਧਰ ਅਟਕੇ ਆਇਆ, ਕੁਝ ਵੀ ਨਹੀਂ ਕੋਈ ਪਾਣੀ ਵੀ ਨਹੀਂ ਪੁੱਛ ਰਿਹਾ ਹੈ ਅਗਲਾ।
ਜੀ।
ਮੈਂ Daljit Singh, Punjab roadways Punbus P R T C contract worker union Jalandhar.
ਅੱਜ ਪੰਜਾਬ ਬੰਦ ਦਾ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਸਮਰਥਨ ਹੈ?
ਦੇਖੋ ਜੀ, ਕਿਸਾਨੀ ਅੰਦੋਲਨ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ। ਸਾਡੇ ਡੱਲੇਵਾਲ ਸਾਹਿਬ ਕਿਸਾਨ ਨੇਤਾ ਕਾਫੀ ਲੰਬੇ ਸਮੇਂ ਤੋਂ, ਇੱਕ ਮਹੀਨੇ ਤੋਂ ਉੱਪਰ ਹੋ ਗਿਆ ਜੋ ਮਰਨ ਵਰਤ ਤੇ ਬੈਠੇ ਨੇ, ਔਰ ਕੇਂਦਰ ਦੀ ਜਿਹੜੀ ਮੋਦੀ ਹਕੂਮਤ ਆ ਉਹ ਬਿਲਕੁਲ ਵੀ ਕਿਸਾਨਾਂ ਦੀਆਂ ਮੰਗਾਂ ਮੰਨ ਕੇ ਰਾਜੀ ਨਹੀਂ ਹੈ ਔਰ ਔਰ ਟੌਰਚਰ ਕੀਤਾ ਜਾ ਰਿਹਾ। ਨਵੇਂ ਨਵੇਂ ਜਿਹੜੇ ਡਰਾਮੇ ਸੁਪਰੀਮ ਕੋਰਟ ਦੇ ਰਾਹੀਂ ਜਾਂ ਉਹਨਾਂ ਨੂੰ ਟ੍ਰੀਟਮੈਂਟ ਦੇਣ ਦੀਆਂ ਗੱਲਾਂ ਚੱਲ ਰਹੀਆਂ, ਪਰ ਮੰਗ ਨਹੀਂ ਮੰਨੀ ਜਾ ਰਹੀ। ਜਿਹੜੇ ਪੂਰੇ ਦੇਸ਼ ਦੇ ਵਿੱਚ ਜਿੱਥੇ ਇਹਦੀ ਹਮਾਇਤ ਕਰ ਰਹੇ ਨੇ ਲੋਕ ਕਿਸਾਨੀ ਅੰਦੋਲਨ ਦੀ, ਉੱਥੇ ਪੰਜਾਬ ਦੀਆਂ ਤਕਰੀਬਨ ਜਥੇਬੰਦੀਆਂ ਸਰਕਾਰੀ ਤੇ ਪ੍ਰਾਈਵੇਟ ਵੀ ਜਿਹੜੇ ਦਾਇਰੇ ਨੇ, ਟਰਾਂਸਪੋਰਟਾਂ ਬੱਸਾਂ ਨੇ, ਉਹ ਬੰਦ ਨੇ। ਤੇ ਅਸੀਂ ਪਨਬੱਸ ਜਥੇਬੰਦੀ ਵੱਲੋਂ, ਪੀਆਰਟੀਸੀ ਦੇ ਪਨਬੱਸ ਦਾ ਸਾਡਾ ਮਹਿਕਮਾ ਜਿਹੜਾ ਇੱਕ ਹੀ ਸਾਡੀ ਜਥੇਬੰਦੀ ਹੈ, ਔਰ ਅਸੀਂ ਸਮਰਥਨ ਦੇ ਰਹੇ ਹਾਂ ਇਸ ਵਾਸਤੇ ਕਿ ਸਾਡੇ ਵਾਸਤੇ ਕਿਸਾਨ ਜਿਹੜੇ ਉਹ ਪਹਿਲਾਂ ਨੇ। ਅਸੀਂ ਖੇਤੀ ਸਾਡਾ ਲਾਹੇਵੰਦ ਕੰਮ ਹੈ ਔਰ ਅਸੀਂ ਉਹ ਖੇਤਾਂ ਦਾ ਜਿਹੜਾ ਉਗਾਇਆ ਅੰਨ ਅਸੀਂ ਖਾਂਦੇ ਹਾਂ, ਔਰ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਆ ਉਹ ਕਾਰਪੋਰੇਟਰ ਘਰਾਣਿਆਂ ਨੂੰ ਇਹਦਾ ਜਿਹੜਾ ਸਾਰਾ ਲਾਭ ਦੇਣਾ ਚਾਹੁੰਦੀ ਹੈ। ਕਿਸਾਨੀ ਜਿਹੜੀ ਉਹ ਕਿਸਾਨਾਂ ਤੋਂ ਖੋਹ ਕੇ ਤੇ ਕਾਰਪੋਰੇਟਰ ਘਰਾਣਿਆਂ ਨੂੰ ਦੇਣਾ ਚਾਹੁੰਦੀ ਹੈ। ਅਸੀਂ ਇਸ ਦਾ ਸਖਤ ਵਿਰੋਧ ਕਰਦੇ ਹਾਂ, ਕਿਉਂਕਿ ਜੇ ਅਸੀਂ ਆਪਣੀ ਟਰਾਂਸਪੋਰਟ ਦੀ ਗੱਲ ਕਰਦੇ ਹਾਂ ਤੇ ਪਿਛਲੇ ਦਿਨੀ ਸਮੇਂ ਦੇ ਵਿੱਚ ਉਹਨਾਂ ਨੇ ਦਿੱਲੀ ਦੇ ਵਿੱਚੋਂ ਆਪਣੀਆਂ ਬੱਸਾਂ ਕਾਰਪੋਰੇਟ ਘਰਾਣੇ ਚ ਪ੍ਰਾਈਵੇਟ ਚਲਾ ਦਿੱਤੀਆਂ ਨੇ। ਉਹਨਾਂ ਦਾ ਇੱਕ ਇਹ ਵੀ ਪੈਂਤੜਾ ਹੈ ਕਿ ਸਰਕਾਰੀ ਬੱਸਾਂ ਜਿੰਨੀਆਂ ਵੀ ਹਰਿਆਣਾ ਚਾਹੇ ਪੰਜਾਬ ਹੈ ਹਿਮਾਚਲ ਉਹ ਬੰਦ ਕੀਤੀਆਂ ਜਾਣ ਤੇ ਟਰਾਂਸਪੋਰਟ ਜਿਹੜੀ ਆ ਉਹ ਵੀ ਅਡਾਨੀਆਂ ਤੇ ਅੰਬਾਨੀਆਂ ਕਾਰਪੋਰੇਟ ਘਰਾਣਿਆਂ ਦੀ ਚੱਲੇਗੀ, ਜਿਹਦਾ ਅਸੀਂ ਵੀ ਸਖਤ ਵਿਰੋਧ ਕਰਦੇ ਹਾਂ। ਔਰ ਸਾਨੂੰ ਜਿੱਥੇ ਤੇ ਸਮੇਂ-ਸਮੇਂ ਲੋੜ ਪੈਂਦੀ ਹੈ ਕਿਸਾਨ ਸਾਡੇ ਨਾਲ ਖੜਦੇ ਆ ਤੇ ਅਸੀਂ ਅੱਜ ਕਿਸਾਨਾਂ ਦੇ ਨਾਲ ਖੜਦੇ ਹਾਂ। ਤੇ ਅਸੀਂ ਗੇਟ ਦੇ ਉੱਤੇ ਪ੍ਰਦਰਸ਼ਨ ਕੀਤਾ, ਚਾਰ ਘੰਟੇ ਦਾ ਗੇਟ ਰੈਲੀ ਕੀਤੀ ਹੈ ਔਰ ਬੱਸਾਂ ਤਕਰੀਬਨ ਬੰਦ ਨੇ ਔਰ ਚਾਰ ਵਜੇ ਤੱਕ ਇਸੇ ਤਰ੍ਹਾਂ ਬੱਸਾਂ ਸਾਡੀਆਂ ਬੰਦ ਰਹਿਣਗੀਆਂ।
ਕੱਲ੍ਹ ਦੀਆਂ ਗੱਡੀਆਂ ਸਾਰੀਆਂ ਇੱਥੇ ਖੜੀਆਂ?
ਦੇਖੋ ਜੀ, ਸਾਰੇ ਪੰਜਾਬ ਦੇ ਵਿੱਚ ਬੰਦ ਦਾ ਜਦੋਂ ਸੱਦਾ ਦਿੱਤਾ ਹੋਇਆ, ਜਗ੍ਹਾ ਜਗ੍ਹਾ ਧਰਨੇ ਲੱਗ ਜਾਂਦੇ ਨੇ ਔਰ ਫਿਰ ਸਵਾਰੀਆਂ ਖੱਜਲ ਖਰਾਬ ਹੁੰਦੀਆਂ ਨੇ। ਇਸ ਵਾਸਤੇ ਜਿੱਥੇ ਪਬਲਿਕ ਵੀ ਸਾਥ ਦੇ ਰਹੀ ਹੈ ਉੱਥੇ ਇਸ ਵਾਸਤੇ ਬੱਸਾਂ ਕੱਲ੍ਹ ਤੋਂ ਜਿਹੜਾ ਲੋਕਾਂ ਨੂੰ ਅਸੀਂ ਐਲਾਨ ਕੀਤਾ, ਸੁਚੇਤ ਕੀਤਾ ਸੀ ਜਥੇਬੰਦੀ ਵੱਲੋਂ ਕਿ ਜਿੱਥੇ ਇੱਥੇ ਉਹ ਬੱਸਾਂ ਉਹ ਆਪਣੀਆਂ ਤਕਰੀਬਨ ਜਿਹੜੀਆਂ ਡਿਪੂਆਂ ਦੇ ਵਿੱਚ ਖੜੀਆਂ ਕੀਤੀਆਂ ਜਾਣ।
ਸਵੇਰੇ ਸੱਤ ਵਜੇ ਦਾ ਬੰਦ ਦਾ ਐਲਾਨ ਸੀ, ਉਸ ਤੋਂ ਪਹਿਲੇ ਗੱਡੀਆਂ ਕੱਢੀਆਂ ਗਈਆਂ ਤੁਹਾਡੇ ਵੱਲੋਂ?
ਦੇਖੋ ਜੀ, ਸੱਤ ਵਜੇ ਤੋਂ ਪਹਿਲਾਂ ਜਿਹੜੀਆਂ ਆਊਟ ਆਫ ਸਟੇਟ ਜਾਣੀਆਂ ਸੀ ਜੰਮੂ ਦਿੱਲੀ, ਜਿਹੜੀਆਂ ਚਾਰ ਵਜੇ ਸਾਡੇ ਟਾਈਮ ਚੱਲ ਪੈਂਦੇ ਨੇ, ਉਹ ਸੱਤ ਵਜੇ ਪੰਜਾਬ ਪਾਰ ਕਰ ਗਈਆਂ ਸੀ, ਉਹ ਅਸੀਂ ਜਾਣ ਦਿੱਤੀਆਂ ਸੀ। ਸੱਤ ਵਜੇ ਤੋਂ ਬਾਅਦ ਕੋਈ ਬੱਸ ਨਹੀਂ ਜਾਣ ਦਿੱਤੀ, ਉਹ ਸ਼ਾਮ ਤੱਕ ਇਸੇ ਤਰ੍ਹਾਂ ਬੰਦ ਰਹਿਣਗੀਆਂ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਸਮਰਥਨ ਹੈ ਕਿਸਾਨਾਂ ਦੇ ਨਾਲ?
ਫੁੱਲ ਬਟਾ ਫੁੱਲ ਹੈ ਜੀ। ਅਸੀਂ ਸ਼ੰਭੂ ਬਾਰਡਰ ਤੇ ਵੀ ਪਿਛਲੇ ਸਾਲ ਰੁਪਈਆ ਲੱਖ ਦੇ ਕੇ ਆਏ ਜਥੇਬੰਦੀ ਵੱਲੋਂ, ਹੁਣ ਖਨੌਰੀ ਵੀ ਜਾ ਕੇ ਉਹਨਾਂ ਦਾ ਹਾਲ ਚਾਲ ਪੁੱਛ ਕੇ ਹੀ ਸਾਡੀ ਸੂਬਾ ਕਮੇਟੀ ਨਾਲੇ ਅਸੀਂ ਜਥੇਬੰਦੀ ਵੱਲੋਂ ਉਹਨਾਂ ਨੂੰ ਫੰਡ ਦੇ ਕੇ ਆਏ ਹਾਂ ਔਰ ਵੀ ਜਿੱਥੇ ਵੀ ਸਾਡੀ ਉਹਨਾਂ ਨੂੰ ਲੋੜ ਹੋਊਗੀ, ਉਹ ਅਸੀਂ ਉਹਨਾਂ ਦੇ ਨਾਲ ਖੜੇ ਹਾਂ।
ਤੁਹਾਨੂੰ ਕੀ ਲੱਗਦਾ ਸੈਂਟਰ ਗਵਰਨਮੈਂਟ ਨੂੰ ਜਿਸ ਤਰ੍ਹਾਂ ਜਿਹਨਾਂ ਨੇ ਪੰਜਾਬ ਬੰਦ ਕੀਤਾ ਕੋਈ ਅਸਰ ਨਜ਼ਰ ਆਏਗਾ?
ਦੇਖੋ ਜੀ, ਅਸਰ ਹੁੰਦਾ ਹੈ ਕਿਉਂਕਿ ਦੇਖੋ ਅੱਜ ਕੁਝ ਵੀ ਨਹੀਂ ਪੰਜਾਬ ਦੇ ਵਿੱਚ ਚੱਲ ਰਿਹਾ। ਟ੍ਰੇਨਾਂ ਸੈਂਟਰ ਦੇ ਅੰਦਰ ਚੱਲਦੀਆਂ ਨੇ, ਉਹ ਟ੍ਰੇਨਾਂ ਪੰਜਾਬ ਦੇ ਵਿੱਚ ਐਂਟਰ ਨਹੀਂ ਹੋ ਰਹੀਆਂ। ਇਸ ਵਾਸਤੇ ਸੈਂਟਰ ਗਵਰਨਮੈਂਟ ਨੂੰ ਥੋੜਾ ਬਹੁਤਾ ਤੇ ਇਹਦਾ ਸੇਕ ਲੱਗੇਗਾ ਕਿ ਪੰਜਾਬ ਸਾਰਾ ਇਕਜੁੱਟ ਹੈ। ਅੱਜ ਟੋਟਲ ਸਾਰੇ ਰੋਡ ਜਿਹੜੇ ਬਲੌਕ ਨੇ ਤੇ ਆਉਣ ਵਾਲੇ ਸਮੇਂ 'ਚ ਜ਼ਰੂਰ ਕੁਝ ਨਾ ਕੁਝ ਸੋਚੇਗੀ ਤੇ ਇਹਦੀਆਂ ਮੰਗਾਂ ਤੇ ਗੌਰ ਕੀਤਾ ਜਾਵੇ।
ਤੁਸੀਂ ਸੈਂਟਰ ਗਵਰਨਮੈਂਟ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਹੈ ਕਿ ਜਿਹੜਾ ਇਹ ਕਿਸਾਨੀ ਆ ਸੰਘਰਸ਼ ਚੱਲ ਰਿਹਾ, ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹ ਵੀ ਨਾਜ਼ੁਕ ਹੁੰਦੀ ਜਾ ਰਹੀ ਹੈ ਤੇ ਉਹਦਾ ਮਰਨ ਵਰਤਣਾ ਜਿਹੜਾ ਉਹਨਾਂ ਨੇ ਬਿਲਕੁਲ ਆਪਣਾ ਜਾਇਦਾਦ ਵੀ ਜਿਹੜੀ ਆਪਣੇ ਆਪਣੇ ਪਰਿਵਾਰ ਦੇ ਬੱਚਿਆਂ ਦੇ ਨਾਲ ਲਾ ਦਿੱਤੀ ਹੈ ਤੇ ਉਹ ਆਰ ਪਾਰ ਦੀ ਲੜਾਈ ਜਿਹੜੀ ਉਹ ਲੜ ਬੈਠੇ ਹੋਏ ਨੇ ਸ਼ੋਕੇ ਤੇ ਉਹਨਾਂ ਦੀ ਜਾਨ ਬਚਾਈ ਜਾਵੇ, ਜਿੰਨੀਆਂ ਵੀ ਮੰਗਾਂ ਤੁਰੰਤ ਉਹਨਾਂ ਦੀਆਂ ਮੰਨ ਕੇ ਤੇ ਇਹ ਜਿਹੜਾ ਅੰਦੋਲਨ ਹੈ ਖਤਮ ਕੀਤਾ ਜਾਵੇ।
ਠੀਕ।
ਜੀਤ ਸਿੰਘ ਹੈ ਜੀ, ਜਲੰਧਰ ਤੋਂ ਜੀ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ? ਕੀ ਕਾਰਨ ਆਏ ਤੁਸੀਂ ਪੰਜਾਬ ਬੰਦ ਕਰਕੇ ਸੰਘਰਸ਼ ਕਰ ਰਹੇ ਹੋ ਇੱਥੇ?
ਕਰਕੇ ਆਪਣੀ ਆਪਣੀਆਂ ਕਾਰਪੋਰੇਟਰ ਜਿਹੜੇ ਆਪਣੇ ਬੱਚਿਆਂ ਦੀ ਆਉਣ ਵਾਲਾ ਭਵਿੱਖ ਉਹਨਾਂ ਦੀ ਆਪਾਂ ਨੂੰ ਭਵਿੱਖ ਨੂੰ ਮੱਦੇ ਨਜ਼ਰ ਰੱਖਦੇ ਹੋਏ ਨਦੀਆਂ ਦੀਆਂ ਕਾਰਪੋਰੇਸ਼ਨਾਂ ਜਿਹੜੀਆਂ ਜ਼ਮੀਨਾਂ ਸਾਡੀਆਂ ਜਾ ਰਹੀਆਂ ਨੇ, ਸਾਡਾ ਸਾਰਾ ਕੁਝ ਜਾ ਰਿਹਾ, ਦੁਕਾਨਾਂ ਨੂੰ ਸਾਰਿਆਂ ਨੂੰ ਮਾਰ ਪੈਣੀ ਆ।
ਹੂੰ ਹੂੰ
ਉਹਨੇ ਇੱਥੇ ਬਣਾਉਣ ਵਾਸਤੇ ਆਏ ਆ, ਉਹਨਾਂ ਨੂੰ ਕਾਰਪੋਰੇਟ ਘਰਾਣਿਆਂ ਨੂੰ ਨਾ ਇਹੋ ਜਿਹੇ ਅਡਾਨੀ ਅੰਬਾਨੀ ਨੂੰ ਦੇਣ ਵਾਸਤੇ ਆਪਾਂ ਨੂੰ ਜਿਹੜਾ ਸੰਘਰਸ਼ ਕਰ ਰਹੇ ਆ ਵੀ ਸਾਡੀਆਂ ਜ਼ਮੀਨਾਂ ਆਉਣ ਵਾਲੀ ਬੱਚਿਆਂ ਵਾਸਤੇ ਨਾ ਕਿਤੇ ਬੰਨੇ ਜਾਣ, ਸਾਨੂੰ ਆਪਣੇ ਕੋਲ ਹੀ ਰਹਿਣਗੀਆਂ। ਕਿਉਂਕਿ ਡੱਲੇਵਾਲ ਸਾਹਿਬ ਦੇ ਮਹਾਰਾਜ ਅਸੀਂ ਉਹਨਾਂ ਦੇ ਮਰਨ ਵਰਤ ਰੱਖਿਆ ਹੋਇਆ, ਉਹਨਾਂ ਦੇ ਮੱਦੇ ਨਜ਼ਰ ਰੱਖਦੇ ਹੋਏ ਇਹ ਸੰਘਰਸ਼ ਕਰ ਰਹੇ ਆ।
ਹੂੰ ਹੂੰ
ਸਾਰਾ ਹੀ ਪੰਜਾਬ ਬੰਦ ਕੀਤਾ ਹੋਇਆ।
ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਇਸ ਤਰ੍ਹਾਂ ਹੀ ਸੰਘਰਸ਼ ਚੱਲਦਾ ਰਹੇਗਾ?
ਸੰਘਰਸ਼ ਤੇ ਚੱਲਦਾ ਰਹੂਗਾ ਜੀ, ਇਹ ਤੇ ਮਰਨ ਵੀ ਜਾ ਰਿਹਾ, ਜਿੱਦਾਂ ਡੱਲੇਵਾਲ ਸਾਹਿਬ ਬੈਠੇ ਆ, ਸਾਰਾ ਸਿੱਖ ਜਗਤ ਵੀ ਮਰਨ ਤਿਆਰ ਆ।
ਹੂੰ
ਮੰਗਾਂ ਮੰਨੀਆਂ ਮੰਨੀਆਂ ਮੰਗਾਂ ਵੀ ਜਿਹੜੀਆਂ ਨੇ ਉਹ ਪ੍ਰਵਾਨ ਨਹੀਂ ਕਰ ਰਿਹਾ ਮੋਦੀ। ਮੋਦੀ ਸਰਕਾਰ ਜਿਹੜਾ ਵਾ ਪਤਾ ਨਹੀਂ ਕਿਸ ਕਹਾਣੀ ਦੇ ਮਗਰ ਲੱਗਾ ਹੋਇਆ ਹੈ, ਸਾਡੀਆਂ ਮੰਗਾਂ ਨਹੀਂ ਮੰਨ ਰਿਹਾ।
ਹੂੰ ਹੂੰ ਕਿਹੜੀ ਕਿਹੜੀ ਚੀਜ਼ਾਂ ਬੰਦ ਕੀਤੀਆਂ ਗਈਆਂ ਅੱਜ?
ਟੋਟਲੀ ਸਾਰਾ ਬੰਦ ਕੀਤਾ ਗਿਆ ਹੈ, ਪਰ ਇਹ ਜੋ ਜਿਹੜੀਆਂ ਸੇਵਾ ਜ਼ਰੂਰੀ ਸੇਵਾਵਾਂ, ਮੈਡੀਕਲ ਵਗੈਰਾ ਜਾਂ ਕੋਈ ਪੁਲਿਸ ਸੇਵਾਂ ਜਾਂ ਕੋਈ ਇਹੋ ਜਿਹਾ ਜਾਂ ਕੋਈ ਬ- ਬੰਦਾ ਜੋ ਕੋਈ ਵਿਆਹ ਸ਼ਾਦੀ ਜਾ ਰਿਹਾ, ਉਹ ਸਾਰੀਆਂ ਜਿਹੜੀਆਂ ਹੈਗੀਆਂ ਟ੍ਰੇਨਾਂ ਨਹੀਂ, ਬੱਸਾਂ ਬੰਦ, ਸਭ ਬੰਦ ਨੇ, ਕੋਈ ਸਭ ਬੰਦ ਹੈ।
ਹੂੰ ਟ੍ਰੇਨਾਂ ਬੱਸਾਂ ਚੱਲਦੀਆਂ ਪਈਆਂ? ਜਿਹੜੇ ਲੋਕੀ ਤੁਹਾਨੂੰ ਸਮਰਥਨ ਦਿੰਦੇ ਪਏ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਮਰਥਨ ਕਰਨਾ ਚਾਹੀਦਾ, ਬਹੁਤ ਵਧੀਆ, ਬਹੁਤ ਵਧੀਆ ਕਰਨਾ ਚਾਹੁੰਦੇ ਆ ਵੀ ਜਦ ਸਾਰੇ ਆ ਜਿਹੜੇ ਸਮਰਥਨ ਦੇਣਾ ਚਾਹੁੰਦੇ ਆ, ਉਹਨਾਂ ਦਾ ਬੜਾ ਸਤਿਕਾਰ ਪਿਆਰ ਵਾ ਜੀ ਸਾਡੀ ਤਰਫ ਤੋਂ।
ਜੀ।
ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡੇ ਚੈਨਲ ਵਾਲਿਆਂ ਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਪੰਜਾਬ ਲੈਵਲ ਤੇ ਵੀ, ਇੰਡੀਆ ਲੈਵਲ ਤੇ ਔਰ ਬਾਹਰਲੇ ਮੁਲਕਾਂ ਵਿੱਚ ਪਹੁੰਚਾਉਣ ਦਾ ਯਤਨ ਕੀਤਾ। ਅੱਜ ਦਾ ਜੋ ਧਰਨਾ ਆ, ਆਪ ਜੀ ਨੂੰ ਪਤਾ ਹੈ ਕਿ ਜੋ ਅੱਜ ਤੋਂ ਤਿੰਨ ਸਵਾ ਤਿੰਨ ਸਾਲ ਪਹਿਲਾਂ ਜੋ ਮੋਦੀ ਸਰਕਾਰ ਨੇ ਇਹ ਮੰਨਿਆ ਸੀ, ਜਿਹੜੇ ਕਿ ਕਾਰਪੋਰੇਟ ਘਰਾਣਿਆਂ ਨੂੰ ਉੱਚਾ ਚੁੱਕਣ ਵਾਸਤੇ ਕਾਨੂੰਨ ਬਣਾਏ ਸੀ, ਉਹ ਵਾਪਸ ਲੈਣ ਦਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੁਰਬ ਦੇ ਉੱਤੇ ਉਹ ਐਲਾਨ ਕਰ ਦਿੱਤਾ ਸੀ, ਪਰ ਉਹਨੂੰ ਨਹੀਂ ਮੰਨਿਆ, ਉਹ ਲਾਗੂ ਨਹੀਂ ਕੀਤੇ। ਲਾਗੂ ਨਹੀਂ ਕੀਤੇ ਕਰਕੇ ਦੁਬਾਰਾ ਸੰਘਰਸ਼ ਕਰਨਾ ਪਿਆ। ਉਹਦੇ ਤਹਿਤ ਜਗਜੀਤ ਸਿੰਘ ਜੀ ਡੱਲੇਵਾਲ ਜੋ ਅੱਜ ਖਨੌਰੀ ਬਾਰਡਰ ਤੇ ਮਰਨ ਵਰਤ ਰੱਖ ਕੇ ਬੈਠੇ ਆ, ਉਹਨਾਂ ਨੂੰ ਤੇਤੀ ਚੌਂਤੀ ਦਿਨ ਹੋ ਗਏ ਆ ਬਿਨਾਂ ਕੁਝ ਖਾਧੇ ਤੋਂ। ਉਹਦੀ ਇਹ ਲੜਾਈ ਆ ਕਿ ਜਿਹੜੇ ਮੰਨੀਆਂ ਹੋਈਆਂ ਮੰਗਾਂ ਉਹਨੂੰ ਲਾਗੂ ਕੀਤਾ ਜਾਵੇ, ਨਹੀਂ ਤੇ ਉਹਨੇ ਮਰਨ ਵਰਤ ਰੱਖਿਆ ਹੋਇਆ। ਸਾਡਾ ਸਾਰਿਆਂ ਦਾ ਉਹ ਸਹਿਯੋਗ ਦੇਣਾ ਫਰਜ਼ ਬਣਦਾ ਕਿ ਇਹ ਮੋਦੀ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਮੰਗੀਆਂ ਹੋਈਆਂ ਮੰਗਾਂ ਨੂੰ ਲਾਗੂ ਕੀਤਾ ਜਾਵੇ ਤੇ ਅਸੀਂ ਉਹਨਾਂ ਦਾ ਧਰਨਾ ਚੁਕਾਉਣ ਨੂੰ ਤਿਆਰ ਹਾਂ।
ਪਾਪਾ ਜੀ, ਕਾਰਨ ਕੀ, ਕਿਉਂ ਨਹੀਂ ਮੰਗੀਆਂ ਜਾਂਦੀਆਂ ਮੰਗਾਂ? ਕਿਉਂਕਿ ਤੁਸੀਂ ਬਹੁਤ ਵਾਰੀ ਸੰਘਰਸ਼ ਕੀਤਾ ਪਹਿਲੇ ਵੀ।
ਇਹ ਵੀਰਾ ਜੀ, ਜਿਹੜੀਆਂ ਕਹਿੰਦੇ ਕਿਉਂ ਨਹੀਂ ਮੰਨੀਆਂ, ਇਹ ਸਵਾਲ ਤੁਹਾਡਾ ਸਰਕਾਰ ਕੋ ਆ।
ਹੂੰ
ਸਾਡਾ ਸੰਘਰਸ਼ ਕਰਨਾ ਫਰਜ਼ ਹੈ। ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ, ਇੱਕ ਹੁੰਦਾ ਮਨਾਉਣੀਆਂ, ਇਹ ਉਹਨੀ ਮੰਨੀਆਂ ਨਹੀਂ, ਉਹਨੀ ਤਾਂ ਮੰਨ ਲਈਆਂ ਸੀ, ਗੁਰੂ ਨਾਨਕ ਦੇਵ ਜੀ ਦੇ ਪੁਰਬ ਤੇ ਮੰਨੀਆਂ ਸੀਗੀਆਂ।
ਹੂੰ ਹੂੰ ਹੂੰ
ਜੇਕਰ ਮਹਾ ਗੁਰੂਆਂ ਦੇ ਪੁਰਬ ਦੇ ਉੱਤੇ ਕੋਈ ਗੱਲ ਮੰਨ ਲਈ ਜਾਵੇ ਤੇ ਲਾਗੂ ਨਹੀਂ ਕੀਤੀ, ਉਹਦਾ ਜਵਾਬ ਮੈਂ ਨਹੀਂ ਦੇ ਸਕਦਾ, ਉਹਦਾ ਜਵਾਬ ਮੋਦੀ ਸਾਹਿਬ ਦੇ ਸਕਦੇ ਕਿ ਕਿਉਂ ਨਹੀਂ ਮੰਨਦੇ।
ਹੂੰ
ਕਿਉਂਕਿ ਅਸੀਂ ਤਾਂ ਇਹ ਕਹਾਂਗੇ ਕਿ ਮੋਦੀ ਸਾਹਿਬ ਕਾਰਪੋਰੇਟ ਘਰਾਣਿਆਂ ਨੂੰ ਪੰਜਾਬ ਦੇਣਾ ਚਾਹੁੰਦੇ ਆ, ਇਹਨਾਂ ਲੋਕਾਂ ਸਾਰਿਆਂ ਨੂੰ ਮਜ਼ਦੂਰ ਬਣਾਉਣਾ ਚਾਹੁੰਦੇ ਆ, ਸਾਡੇ ਪੰਜਾਬ ਨੂੰ ਉਜਾੜਨਾ ਚਾਹੁੰਦੇ ਆ।
ਹੂੰ ਹੂੰ ਹੂੰ
ਅਸੀਂ ਇਹਦੀਆਂ ਜਿਹੜੀਆਂ ਨੀਤੀਆਂ ਤੋਂ ਇਹ ਕਹਿ ਸਕਦੇ ਆ, ਜਿਹੜਾ ਉਹ ਕਹਿੰਦੇ ਕਿਉਂ ਨਹੀਂ ਮੰਨਦੇ, ਇਹਦਾ ਉਹ ਦੱਸ ਸਕਦੇ ਆ।
ਨਹੀਂ, ਤੁਸੀਂ ਅੱਜ ਸੰਘਰਸ਼ ਕਰ ਰਹੇ ਹੋ ਤੇ ਕਿਸੇ ਕਾਰਨ ਕਰਕੇ ਕਰ ਰਹੇ ਹੋ ਨਾ?
ਅਸੀਂ ਇਸੇ ਕਾਰਨ ਕਰਕੇ ਵੀਰਾ ਜੀ, ਮੈਂ ਪਹਿਲਾਂ ਵੀ ਬੇਨਤੀ ਕੀਤੀ ਆ ਕਿ ਉਹਨਾਂ ਨੇ ਜਿਹੜੀਆਂ ਮੰਗਾਂ ਮੰਨੀਆਂ ਸੀ ਵੀ ਲਾਗੂ ਕਰ ਦੇਵਾਂਗੇ, ਲਾਗੂ ਨਹੀਂ ਕੀਤੀਆਂ, ਤਦ ਕਰਕੇ ਦੁਬਾਰਾ ਸੰਘਰਸ਼ ਕੀਤਾ ਗਿਆ।
ਹੂੰ
ਇਹਦਾ ਕਾਰਨ ਇਹ ਆ।
ਸਰ, ਅਸੀਂ ਆਉਣ ਵਾਲੀ ਆਪਣੀ ਜਨਸੰਖਿਆ ਨੂੰ।
ਦੇ ਨਾਲ ਇਹ ਅੰਦੋਲਨ ਲੜੀਏ। ਮੈਂ ਕੁਛ ਨਾਅਰੇ ਲਾਉਣੇ ਚਾਹੁੰਦਾ, ਸਾਰੇ ਵੀਰਾਂ ਦੇ ਝੰਡੇ ਉੱਪਰ ਕਰਕੇ ਨਾਅਰੇ ਦਾ ਜਵਾਬ।
कहाँ से आए हो आप?
आराम से। रांची, झारखंड से।
नहीं, कहाँ जा रहे हो?
जम्मू जा रहा हूँ।
कितने बजे के बैठे हो यहाँ पे?
या छह बजे से। छह बजे से।
ते बस की उडीक कर रहे हो?
हाँ, बस की है।
आपको क्या लगता बस आ सकती है?
आ, लगता तो नहीं है, उम्मीद नहीं है आज।
नहीं, पंजाब बंद है, आपको पता था, आप फिर बस स्टैंड में आए हो?
पता नहीं था। नहीं, पता नहीं था मेरे को, वो पता चला स्टेशन में।
अच्छा, आपको पता है चार बजे तक पंजाब बंद रहेगा?
हाँ, ये यहाँ आके पता चला कि चार बजे तक बंद है।
नहीं, आप ट्रेन से आए हो? ट्रेन कितने बजे आई है?
हाँ, ट्रेन से आया। ट्रेन छह बजे हमको छोड़ी।
ओके, तो आपको क्या लगता है अभी आज जा सकते हो आप? जैसे बस पंजाब बंद की पूरा प्रचार हुआ रहा है, पंजाब बंद है।
उम्मीद है शाम तक जा सकते हैं।
नहीं, अब शाम तक यहाँ बस स्टैंड पे उडीक करोगे उनकी?
हाँ, अब यही इंतजार करना है और कोई आ, तो है नहीं यहाँ साधन।
आपको क्या लगता है किसानों ने जो आज पंजाब बंद का ऐलान किया ठीक किया है?
अगर किसान के हित पे है तो ठीक ही किया होगा किसान।
ठीक।